ਕੋਵਿਡ-19 ਨੂੰ ਲੈ ਕੇ ਪੰਜਾਬ ਭਰ 'ਚ ਲੱਗੇ LockDown ਅਤੇ Curfew ਦੀ ਆਖਰੀ ਤਾਰੀਖ 3 ਮਈ ਨਜ਼ਦੀਕ ਆ ਰਹੀ ਹੈ ਅਤੇ ਇਸ ਦੇ ਨਾਲ ਹੀ ਪੰਜਾਬ ਵਿੱਚ ਕਣਕ ਦੀ ਚੱਲ ਰਹੀ ਖਰੀਦ ਪ੍ਰਕਿਰਿਆ ਬਾਰੇ ਸੁਝਾਅ ਲੈਣ ਲਈ ਅੱਜ ਮੁੱਖ ਮੰਤਰੀ ਪੰਜਾਬ Capt. Amrinder Singh ਵੱਲੋਂ ਆਪਣੇ ਵਿਧਾਇਕਾਂ ਨਾਲ ਵੀਡੀਓ ਕਾਨਫਰੰਸਿੰਗ ਰਾਹੀਂ ਗੱਲਬਾਤ ਕੀਤੀ ਗਈ ਅਤੇ ਇਸ ਦੇ ਨਾਲ ਹੀ 3 ਮਈ ਤੋਂ ਬਾਅਦ ਪੰਜਾਬ ਦੀ ਰਣਨੀਤੀ ਬਾਰੇ ਵੀ ਉਹਨਾਂ ਦੇ ਵਿਚਾਰ ਮੰਗੇ।
ਕੋਵਿਡ ਸਟੇਟਸ ਅੱਜ ਦੀ ਇਹ ਹੈ ਕਿ 330 ਕੇਸ ਨੇ ਆਪਣੇ ਔਰ 19 ਮੌਤਾਂ ਹੋਈਆਂ ਨੇ ਆਪਣੇ ਪੰਜਾਬ ਦੇ ਵਿੱਚ। ਇਹ ਜ਼ਰੂਰ ਹੈ ਕਿ ਬਾਕੀ ਸੂਬਿਆਂ ਨਾਲੋਂ ਅਸੀਂ ਘੱਟ ਹੈ, ਲੇਕਿਨ ਫਿਰ ਵੀ 19 ਤਾਂ ਬਹੁਤ ਜ਼ਿਆਦਾ ਨੇ। 19 ਪੰਜਾਬੀਆਂ ਨੂੰ ਆਪਾਂ ਖੋ ਬੈਠੇ ਹਾਂ, ਹੋਣਾ ਨਹੀਂ ਚਾਹੀਦਾ, ਪਰ ਇਹੀ ਚੱਲ ਰਿਹਾ ਜੋ। ਦੂਜੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਕਰਨੀ ਸੀ, ਇਹ ਹੈ ਜਿਹੜਾ ਰਾਸ਼ਨ ਜਾ ਰਿਹਾ ਆਪਣਾ, ਉਹ 10 ਲੱਖ ਬੈਗ ਆਪਾਂ ਨੇ ਭੇਜਤੇ, ਮੇਰਾ ਖਿਆਲ 5 ਲੱਖ ਹੋਰ ਕਰ ਰਹੇ ਆਪਾਂ,
ਸਰ, 5 ਲੱਖ ਹੋਰ ਕਰ ਰਹੇ।
ਕਿਉਂਕਿ ਤੁਹਾਡੇ ਲੁਧਿਆਣੇ 10 ਲੱਖ ਤੁਹਾਡਾ ਮਾਈਗ੍ਰੈਂਟ ਲੇਬਰ ਹੈ ਔਰ 2 ਲੱਖ ਹੈ ਬਿਟਵੀਨ ਜਲੰਧਰ ਐਂਡ ਅੰਮ੍ਰਿਤਸਰ, 3 ਲੱਖ। ਗੋਬਿੰਦਗੜ੍ਹ ਸਾਹਿਬ ਹੈ, ਕੋਈ ਫਗਵਾੜਾ ਹੈ, ਕੋਈ ਬਟਾਲੇ ਵਗੈਰਾ, ਉੱਥੇ ਥੋੜੀ ਥੋੜੀ ਲੇਬਰ ਹੈ, ਲੇਕਿਨ ਓਵਰਆਲ ਮੇਜਰ ਤੁਹਾਡਾ ਲੁਧਿਆਣਾ ਹੈ ਐਂਡ then Amritsar and Jalandhar, ਇਹ ਤਿੰਨ ਜਗ੍ਹਾ ਸੀ। ਸੋ ਲੋਕ ਆਪਣੇ ਪੰਜਾਬੀ ਬਹੁਤ ਵਾਪਸ ਆਉਣਾ ਚਾਹੁੰਦੇ ਨੇ। ਸਾਨੂੰ ਇਹੀ ਫਿਕਰ ਹੈ, ਅਸੀਂ ਲਿਆਵਾਂਗੇ ਤਾਂ ਸਹੀ ਕਿਉਂਕਿ ਸਾਡੇ ਨੇ ਸਾਰੇ, ਲੇਕਿਨ ਇਹ ਕੁਆਰੰਟੀਨ ਵਾਲਾ ਕੰਮ ਹੈ ਜਿਹੜਾ ਉਹ ਬਲਬੀਰ ਜੀ ਕੋਲ ਜ਼ਿਆਦਾ ਹੁਣ ਬੋਝ ਆ ਜਾਊਗਾ। ਲੇਕਿਨ ਇਹਦੇ ਵਿੱਚ ਅੱਜ ਤੋਂ ਮੇਰਾ ਖਿਆਲ ਆਪਾਂ ਰੱਖਣ ਲੱਗੇ ਹਾਂ ਇਹਨਾਂ ਨੂੰ ਆਪਣੇ ਰਾਧਾ ਸੁਆਮੀ ਸਤਸੰਗ ਭਵਨਾਂ ਦੇ ਵਿੱਚ। ਬਹੁਤ ਰਾਧਾ ਸੁਆਮੀ ਦੇ ਜਿਹੜੇ ਬਾਬਾ ਜੀ ਨੇ ਔਰ ਉਹਨਾਂ ਦੇ ਜਿਹੜੇ ਡੇਰੇ ਨੇ, ਹਰ ਪੱਖੋਂ ਸਾਡੇ ਬੰਦਿਆਂ ਦੀ ਸੇਵਾ ਕਰ ਰਹੇ ਨੇ ਬਹੁਤ ਅੱਛੀ ਤਰ੍ਹਾਂ, ਐਂਡ ਨਾਮਧਾਰੀ ਵਾਲੇ ਵੀ ਔਰ ਨਿਰੰਕਾਰੀ ਵਾਲੇ ਵੀ। ਔਰ ਇਹ ਸਾਡੇ ਬੰਦੇ ਹੁਣ ਜਿਹੜੇ ਆ ਰਹੇ ਨੇ ਕੁਆਰੰਟੀਨ ਨੰਦੇੜ ਸਾਹਿਬ ਵਾਲੇ, ਉਹ ਜਾਣਗੇ ਰਾਧਾ ਸੁਆਮੀ ਸਤਸੰਗ ਦੇ ਡੇਰੇ ਵਿੱਚ। ਮੈਂ ਦੇਖਦਾ ਰਹਿਣਾ, ਆਪ ਜਾਣਦੇ ਹੋ ਤੁਸੀਂ, ਨੈਚੁਰਲੀ ਤੁਹਾਡੀ ਡਿਊਟੀ ਹੈ ਕਿ ਤੁਸੀਂ ਜਾਂਦੇ ਹੋ ਮੰਡੀਆਂ ਦੇ ਵਿੱਚ, ਤੁਸੀਂ ਹੋਰ ਕਿਤੇ ਲੋਕਾਂ ਨੂੰ ਮਿਲਣ ਲਈ, ਬਟ ਪਲੀਜ਼ ਮੇਰੇ ਵੱਲੋਂ ਤੁਸੀਂ, ਹਰ ਬੰਦਾ ਪ੍ਰੈਸ਼ੀਅਸ ਹੈ ਮੇਰੇ ਵਾਸਤੇ, ਤੁਸੀਂ ਆਪਣੀ ਪ੍ਰੋਟੈਕਸ਼ਨ ਕਰਕੇ ਜਾਓ। ਔਰ ਇਹਦੇ ਵਾਸਤੇ ਇੱਕ ਤਾਂ ਮਾਸਕ ਪਹਿਨ ਕੇ ਨਿਕਲਣਾ ਤੁਸੀਂ, ਐ ਨਹੀਂ ਜਾਣਾ। ਔਰ ਫਿਰ ਜਦ ਤੁਸੀਂ ਜਾਂਦੇ ਹੋ ਉੱਥੇ ਕਿਸੇ ਮੰਡੀ 'ਚ, ਉੱਥੇ ਹੱਥ ਧੋ, ਤੇ ਜਦ ਛੱਡ ਨਿਕਲਦੇ ਹੋ ਉੱਥੇ ਹੱਥ ਧੋ। ਫਸਲ ਤਾਂ I think ਬਾਕੀ ਪ੍ਰੋਕਿਉਰਮੈਂਟ ਤਾਂ ਤੁਹਾਨੂੰ ਦੱਸਣਗੇ, ਲੇਕਿਨ ਵਧਾਈ ਹੋਏ ਤੁਹਾਨੂੰ ਸਾਰਿਆਂ ਨੂੰ। ਅਸੀਂ ਲਾਸਟ ਈਅਰ ਸਾਡੀ 55 ਲੱਖ ਮੈਟ੍ਰਿਕ ਟਨ ਸੀ ਅੱਜ ਦੇ ਦਿਨ, ਔਰ ਅੱਜ ਦੇ ਦਿਨ ਹੈ 57 ਲੱਖ। ਸੋ ਆਪਾਂ ਪਿਛਲੇ ਸਾਲ ਨਾਲੋਂ 2 ਲੱਖ ਮੈਟ੍ਰਿਕ ਟਨ ਵਾਧੂ ਹੈ ਔਰ ਵਾਹਿਗੁਰੂ ਦੀ ਕਿਰਪਾ ਨਾਲ ਬਾਕੀ ਕੰਮ ਚੱਲਦਾ ਰਹੂਗਾ ਆਪਣਾ ਔਰ ਅੱਛਾ ਚੱਲੂਗਾ ਐਤਕੀ। ਜਿਸ ਤਰੀਕੇ ਨਾਲ ਆਸ਼ੂ ਜੀ ਖਰੀਦ ਕਰ ਰਹੇ ਨੇ, ਮੇਰਾ ਖਿਆਲ ਮਿਡਲ ਮੇ ਤੱਕ ਆਪਣੀ ਫਸਲ ਆ ਜਾਣੀ ਹੈ ਸਾਰੀ ਉੱਧਰ। ਇਸ ਤੋਂ ਜ਼ਿਆਦਾ ਵਾਹਿਗੁਰੂ ਬਸ ਆ ਮੌਸਮ ਠੀਕ ਰਹੇ, ਬਾਕੀ ਤਾਂ ਸਭ ਠੀਕ ਹੋਊ।
ਜੋ ਵੀ ਸਰ ਤੁਸੀਂ ਡਿਸੀਜਨਸ ਲੈਣੇ, ਅਸੀਂ ਉਹਨੂੰ ਸਟ੍ਰਿਕਟਲੀ ਫੋਲੋ ਕਰ ਰਹੇ ਹਾਂ। ਮੈਂ ਥੋੜਾ ਜਿਹਾ ਬਰੀਫ ਕਰਾਂਗਾ ਆਪਣੀ ਡਿਸਟ੍ਰਿਕਟ ਦਾ। ਅਸੀਂ ਸਰ ਸੈਂਪਲਿੰਗ ਪ੍ਰੋਪਰ ਕਰ ਰਹੇ ਹਾਂ। ਸਾਡੇ 777 ਸੈਂਪਲ ਹੋਏ ਨੇ, ਉਹਦੇ ਵਿੱਚੋਂ 664 ਨੈਗੇਟਿਵ ਆਏ ਸਾਡੇ 24 ਸਰ ਪੋਜ਼ਿਟਿਵ ਆਏ, 24 ਚੋਂ ਵੀ 9 ਸਾਡੇ ਰਿਕਵਰ ਹੋ ਗਏ। ਉਹਦੇ ਵਿੱਚ ਵੀ ਦੋ ਸਾਡੇ ਹੌਟਸਪੌਟ ਬਣੇ ਸੀ ਸਰ। ਇੱਕ ਜਿਹੜਾ ਪਠਾਨਕੋਟ ਚ ਹੌਟਸਪੌਟ ਬਣਿਆ ਸੀ, ਉਹਦੇ ਵਿੱਚ ਸਰ ਅਸੀਂ ਵੋਲੰਟਰੀਲੀ 219 ਲੋਕਾਂ ਦੇ ਸੈਂਪਲ ਚੁੱਕੇ, ਉਹ 219 ਦੇ 19 ਨੈਗੇਟਿਵ ਆਏ।
ਤੇ ਕ੍ਰਾਪ ਦੀ ਪਰਚੇਜ਼ ਤੇ ਕਿਤੇ ਵੀ ਕੋਈ ਪ੍ਰੋਬਲਮ ਨਹੀਂ ਆ।
ਲੁਧਿਆਣਾ ਤੋਂ ਬਿਊਰੋ ਰਿਪੋਰਟ, SMZ News.